ਬਾਅਦ ਪਾਕਿਸਤਾਨ ਪੂਰੀ ਤਰ੍ਹਾਂ ਬੌਖਲਾ ਚੁੱਕਿਆ ਹੈ ਔਰ ਤਰ੍ਹਾਂ ਤਰ੍ਹਾਂ ਦੇ ਬਿਆਨ ਦੇਣੇ ਸ਼ੁਰੂ ਕਰ ਚੁੱਕਿਆ ਹੈ। ਹਾਲਾਂਕਿ ਭਾਰਤ ਸਰਕਾਰ ਨੇ ਪਹਿਲਗਾਮ ਹਮਲੇ ਤੇ ਕੋਈ ਵੀ ਅਧਿਕਾਰਤ ਬਿਆਨ ਨਹੀਂ ਦਿੱਤਾ ਪਾਕਿਸਤਾਨ ਦੇ ਖਿਲਾਫ, ਪਰ ਕਿਉਂ ਪਾਕਿਸਤਾਨ ਬੌਖਲਾ ਚੁੱਕਿਆ ਹੈ? ਕਿਉਂ ਉਹਨਾਂ ਨੂੰ ਡਰ ਹੈ ਕਿ ਭਾਰਤ ਹਮਲਾ ਕਰ ਸਕਦਾ ਹੈ? ਕਿਤੇ ਨਾ ਕਿਤੇ ਕਿਹਾ ਜਾਂਦਾ ਹੈ ਕਿ ਚੋਰ ਦੀ ਦਾੜ੍ਹੀ ਵਿੱਚ ਤਿਣਕਾ, ਤਾਂ ਉਹ ਕਿਤੇ ਨਾ ਕਿਤੇ ਗੱਲ ਸੱਚੀ ਵੀ ਹੋ ਸਕਦੀ ਹੈ। ਪਰ ਹੁਣੇ-ਹੁਣੇ ਪਾਕਿਸਤਾਨ ਦੇ ਸਾਬਕਾ ਮੰਤਰੀ ਫਵਾਦ ਨੇ ਇਹ ਬਿਆਨ ਦਿੱਤਾ ਹੈ, ਜੇ ਭਾਰਤ ਨੇ ਹਮਲਾ ਕੀਤਾ ਅਸੀਂ ਇੱਕੋ ਝੰਡੇ ਹੇਠ ਇਕੱਠੇ ਹੋਵਾਂਗੇ। ਬੇਸ਼ੱਕ ਪਾਕਿਸਤਾਨ ਦੇ ਅੰਦਰ ਸਿਆਸੀ ਜਮਾਤਾਂ ਵਿਚਕਾਰ ਵਾਦ ਵਿਵਾਦ ਨੇ, ਪਰ ਫਵਾਦ ਹੁਸੈਨ ਦਾ ਕਹਿਣਾ ਹੈ ਕਿ ਜੇ ਭਾਰਤ ਨੇ ਹਮਲਾ ਕੀਤਾ ਤਾਂ ਅਸੀਂ ਇੱਕੋ ਝੰਡੇ ਹੇਠ ਇਕੱਠੇ ਹੋ ਕੇ, ਇਕਜੁੱਟ ਹੋ ਕੇ ਇਹ ਲੜਾਈ ਲੜਾਂਗੇ। ਤਾਂ ਦਰਅਸਲ ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਨਾਮ ਲਸ਼ਕਰ ਏ ਤੌਇਬਾ ਦਾ ਸਾਹਮਣੇ ਆ ਰਿਹਾ ਹੈ, ਉਸ ਸੰਗਠਨ ਦਾ ਨਾਮ ਸਾਹਮਣੇ ਆ ਰਿਹਾ ਜਿਸ ਨੂੰ ਪਾਕਿਸਤਾਨ ਨੇ ਪਨਾਹ ਦਿੱਤੀ ਹੋਈ ਹੈ। ਪਾਕਿਸਤਾਨ ਅੱਤਵਾਦੀ ਸੰਗਠਨਾਂ ਨੂੰ ਪਨਾਹ ਦਿੰਦਾ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਾਕਿਸਤਾਨ ਦੀ ਏਜੰਸੀ ISI ਨੇ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦਿਵਾਇਆ, ਜ਼ਿੰਮੇਵਾਰੀ ਲਈ। ਤਾਂ ਹੁਣ ਇਸ ਦੇ ਪਿੱਛੇ ਪਾਕਿਸਤਾਨ ਇਸ ਕਰਕੇ ਬੌਖਲਾ ਚੁੱਕਿਆ ਹੈ ਕਿ ਭਾਰਤ ਇਸ ਜਵਾਬੀ ਕਾਰਵਾਈ ਦੇ ਵਿੱਚ ਕਿਤੇ ਸਾਡੇ ਤੇ ਹਮਲਾ ਨਾ ਕਰ ਦੇਵੇ। ਇਸੇ ਕਾਰਨ ਹੁਣ ਪਾਕਿਸਤਾਨ ਦੇ ਵਿੱਚ ਬੌਖਲਾਹਟ ਨਜ਼ਰ ਆ ਰਹੀ ਹੈ। ਇਸ ਵਕਤ ਦੀ ਸਭ ਤੋਂ ਅਹਿਮ ਜਾਣਕਾਰੀ, ਫਵਾਦ ਹੁਸੈਨ ਨੇ ਇਹ ਗੱਲ ਕਹੀ ਹੈ, ਜੇ ਭਾਰਤ ਨੇ ਸਾਡੇ ਤੇ ਹਮਲਾ ਕੀਤਾ ਤਾਂ ਅਸੀਂ ਜਵਾਬੀ ਕਾਰਵਾਈ ਦੇ ਵਿੱਚ ਇਕਜੁੱਟ ਹੋਵਾਂਗੇ। ਸਾਡੀਆਂ ਰਾਜਨੀਤਿਕ ਤੌਰ ਤੇ ਅਸੀਂ ਵੰਡੇ ਹੋ ਸਕਦੇ ਹਾਂ, ਪਰ ਅਸੀਂ ਇੱਕ ਰਾਸ਼ਟਰ ਦੇ ਤੌਰ ਤੇ ਇਕਜੁੱਟ ਹਾਂ। ਤਾਂ ਇਹ ਅਜਿਹੀ ਜ਼ਰੂਰਤ ਕਿਉਂ ਪੈ ਗਈ ਪਾਕਿਸਤਾਨ ਨੂੰ ਕਹਿਣ ਦੀ? ਜੇਕਰ ਹਾਲਾਂਕਿ ਪਾਕਿਸਤਾਨ ਖਿਲਾਫ ਭਾਰਤ ਨੇ ਇੱਕ ਵੀ ਬਿਆਨ ਨਹੀਂ ਦਿੱਤਾ ਹੈ, ਸਿਰਫ ਤੋਂ ਸਿਰਫ ਭਾਰਤ ਨੇ ਇਹ ਕਿਹਾ ਹੈ ਕਿ ਕੋਈ ਵੀ ਦੁਸ਼ਮਣ ਬਖਸ਼ਿਆ ਨਹੀਂ ਜਾਵੇਗਾ, ਪਰ ਲਗਾਤਾਰ ਇਸ ਤਰੀਕੇ ਦੀ ਬਿਆਨਬਾਜ਼ੀ ਕਰਨੀ, ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਬਿਆਨ ਸਾਹਮਣੇ ਆਇਆ ਕਿ ਅਸੀਂ ਇਸ ਮਸਲੇ ਤੇ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਅਸੀਂ ਤਾਂ ਖੁਦ ਅੱਤਵਾਦ ਦੇ ਵਿਰੁੱਧ ਹਾਂ।
आगे से हट जाओ, आगे से हटो, आगे से हटो। विशाल थोड़े से
ਪਰ ਦੂਜੇ ਪਾਸੇ ਪਾਕਿਸਤਾਨ ਦੇ ਸਾਬਕਾ ਮੰਤਰੀ ਇਹ ਕਹਿ ਰਹੇ, ਜੇ ਭਾਰਤ ਨੇ ਹਮਲਾ ਕੀਤਾ ਤਾਂ ਅਸੀਂ ਇੱਕ ਝੰਡੇ ਹੇਠ ਇਕੱਠੇ ਹੋਵਾਂਗੇ। ਇਹ ਜ਼ਰੂਰਤ ਕੀ ਪਈ ਕਹਿਣ ਦੀ? ਕਿਉਂ ਡਰ ਹੈ ਪਾਕਿਸਤਾਨ ਨੂੰ ਕਿ ਭਾਰਤ ਹਮਲਾ ਕਰ ਸਕਦਾ ਹੈ? ਡਰ ਸਿਰਫ ਚੋਰ ਨੂੰ ਹੁੰਦਾ ਹੈ। ਔਰ ਕੀ ਪਾਕਿਸਤਾਨ ਇਸ ਮਸਲੇ 'ਚ ਚੋਰ ਹੈ? ਕੀ ਪਾਕਿਸਤਾਨ ਨੇ ਪਨਾਹ ਦਿੱਤੀ ਉਹਨਾਂ ਸੰਗਠਨਾਂ ਨੂੰ ਜਿਨ੍ਹਾਂ ਨੇ ਹਮਲਾ ਕਰਵਾਇਆ? ਕੀ ਪਾਕਿਸਤਾਨ ਦੇ ਬਾਰਡਰ ਤੋਂ ਟੱਪ ਕੇ ਇਹ ਹਮਲਾਵਰ ਭਾਰਤ ਆਏ? ਇਹ ਬਹੁਤ ਵੱਡੇ ਸਵਾਲ ਨੇ, ਇਹ ਬਹੁਤ ਵੱਡਾ ਇਹ ਏਜੰਸੀਆਂ ਦਾ ਕੰਮ ਹੈ। ਹਾਲਾਂਕਿ ਕਾਰਵਾਈ ਕਰਨਾ, ਜਾਂਚ ਕਰਨਾ, ਸਕੈਚ ਵੀ ਜਾਰੀ ਹੋਏ ਨੇ, ਪਰ ਅਜਿਹੇ ਦੇ ਵਿੱਚ ਜੋ ਲਗਾਤਾਰ ਦੋ ਮੁਲਕਾਂ ਦੇ ਵਿਚਕਾਰ ਲੰਬੇ ਸਮੇਂ ਤੋਂ ਵਾਦ ਵਿਵਾਦ, ਚਾਹੇ ਸਰਹੱਦਾਂ ਨੂੰ ਲੈ ਕੇ ਹੋਵੇ, ਚਾਹੇ ਜੰਮੂ ਕਸ਼ਮੀਰ ਮਸਲੇ ਤੇ ਹੋਵੇ, ਚਾਹੇ ਪੀਓਕੇ ਦੇ ਮਸਲੇ ਤੇ ਹੋਵੇ।
आगे से हट जाओ, आगे से हटो, आगे से हटो। विशाल थोड़े से।
ਹਾਲਾਂਕਿ ਪੀਓਕੇ ਦੇ ਉਹ ਲੋਕ ਵੀ ਹੈ ਜੋ ਪਾਕਿਸਤਾਨ ਦਾ ਸਮਰਥਨ ਕਰਦੇ, ਉਹ ਲੋਕ ਵੀ ਨੇ ਜੋ ਸਾਨੂੰ ਕਹਿੰਦੇ ਕਿ ਅਸੀਂ ਭਾਰਤ 'ਚ ਜਾਣਾ ਚਾਹੁੰਦੇ ਹਾਂ, ਅਸੀਂ 100 ਰੁਪਏ ਕਿਲੋ ਆਟਾ ਨਹੀਂ ਲੈਣਾ, ਅਸੀਂ 30-40 ਰੁਪਏ ਕਿਲੋ ਆਟਾ ਲੈਣਾ, ਸਾਨੂੰ ਉਹ ਸੁੱਖ ਚਾਹੀਦਾ ਆ। ਤਾਂ ਕਿਤੇ ਨਾ ਕਿਤੇ ਇੱਕ ਪਾਸੇ ਗਰੀਬੀ 'ਚ ਆਟਾ ਗਿੱਲਾ, ਦੂਜੇ ਪਾਸੇ ਕਹਿ ਰਹੇ ਕਿ ਅਸੀਂ ਇਕੱਠੇ ਹੋ ਕੇ ਲੜਾਂਗੇ। ਇਹ ਕੋਈ ਤੁਕ ਬਣਦੀ ਨਹੀਂ ਹੈ ਪਾਕਿਸਤਾਨ ਦੀ ਇਸ ਪੂਰੇ ਮਸਲੇ ਤੇ ਬਿਆਨਬਾਜ਼ੀ ਕਰਨਾ, ਕਿਉਂਕਿ ਭਾਰਤ ਨੇ ਹਾਲੇ ਤੱਕ ਇਹ ਗੱਲ ਕਹੀ ਨਹੀਂ ਹੈ ਕਿ ਪਾਕਿਸਤਾਨ ਦਾ ਹੱਥ ਹੈ ਜਾਂ ਪਾਕਿਸਤਾਨ ਦੀ ਕਿਸੇ ਏਜੰਸੀ ਨੇ ਕਰਵਾਇਆ। ਸਿਰਫ ਤੇ ਸਿਰਫ ਲਸ਼ਕਰ ਤੋਇਬਾ ਭਾਰਤ ਦੇ ਨਿਸ਼ਾਨੇ ਤੇ ਹੈ ਔਰ ਪੰਜਾਬ ਸਣੇ ਪੂਰੇ ਭਾਰਤ ਦੇ ਵਿੱਚ, ਚਾਹੇ ਜੰਮੂ ਕਸ਼ਮੀਰ ਦੇ ਅੰਦਰ ਜੋ ਅਮਨ ਸ਼ਾਂਤੀ ਕਾਨੂੰਨ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, 28 ਮਰਦਾਂ ਨੂੰ ਮੌਤ ਦੇ ਘਾਟ ਉਤਾਰਿਆ, ਉਹਨਾਂ ਮੁਲਜ਼ਮਾਂ ਨੂੰ ਜੀ ਪੂਰਨ ਤੌਰ ਤੇ ਕੇਂਦਰ ਸਰਕਾਰ ਨੇ ਕਿਹਾ ਕਾਰਵਾਈ ਕਰਾਂਗੇ, ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
आगे से हट जाओ, आगे से हटो, आगे से हटो। विशाल थोड़े से।
ਪਰ ਜਿਸ ਤਰੀਕੇ ਨਾਲ ਪਾਕਿਸਤਾਨ ਹੁਣ ਬਿਆਨਬਾਜ਼ੀ ਤੇ ਬਿਆਨਬਾਜ਼ੀ ਕਰ ਰਿਹਾ, ਪਾਕਿਸਤਾਨ ਦਾ ਇਹ ਕਹਿਣਾ ਸਾਡਾ ਕੋਈ ਲੈਣਾ ਦੇਣਾ ਨਹੀਂ, ਜੇ ਸਾਡੇ ਤੇ ਹਮਲਾ ਕੀਤਾ ਤਾਂ ਅਸੀਂ ਦੱਸਾਂਗੇ, ਅਸੀਂ ਇਕੱਠੇ ਹੋਵਾਂਗੇ, ਅਸੀਂ ਲੜਾਂਗੇ। ਪਰ ਅਜਿਹੇ ਬਿਆਨ ਉਸ ਵਕਤ ਦੁਸ਼ਮਣ ਦਿੰਦਾ ਜਦੋਂ ਦੁਸ਼ਮਣ ਤੇ ਨਾਂ ਲਾਇਆ ਹੋਵੇ। ਭਾਰਤ ਨੇ ਤਾਂ ਕਿਸੇ ਤੇ ਨਾਂ ਹਾਲੇ ਤੱਕ ਲਾਇਆ ਹੀ ਨਹੀਂ।